ਮੁੰਡੇ ਨਾਲ ਵਿਆਹ ਕਰਾਉਣ ਤੋਂ ਬਾਅਦ ਕੁੜੀ ਮੁੰਡੇ ਦਾ ਮੁਕਰੀ ਪੰਤਾਲੀ ਲੱਖ ਰੁਪਈਆ ਤੇ ਪੰਤਾਲੀ ਲੱਖ ਰੁਪਈਆ ਦੇਣ ਤੋਂ ਕੀਤੀ ਕੋਰੀ ਨਾ। ਵੀਡੀਓ ਨੂੰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਨੂੰ ਦੇਖਦੇ ਦੇਖਦੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।
ਜੇ ਕਿਤੇ ਮੁੰਡਾ ਚੱਜ ਦਾ ਹੁੰਦਾ, ਮੈਨੂੰ ਮਾੜੀ ਬਣਨ ਦੀ ਲੋੜ ਹੀ ਨਹੀਂ ਸੀਗੀ।
ਮੁੰਡੇ 'ਚ ਨੁਕਸ ਦਾ ਦੱਸ ਦੇ ਕੀ ਆ?
ਸਾਰੇ ਨੁਕਸ ਹੀ ਨੁਕਸ, ਮੁੰਡਾ ਭਰੇ ਹੀ ਨੁਕਸਾਂ ਨਾਲ ਆ।
ਕੀ ਨੁਕਸ ਆ?
ਕੁੜੀ ਮੈਂ ਤਾਂ ਕਹਿੰਦੀ ਹਾਂ, ਕੁੜੀ ਤੇਰੇ ਕੋਈ ਕੋਈ ਸਾਲ ਕੱਟ ਜੇ ਨਾ, ਕੋਈ ਹੋਰ ਵਿਆਹ ਸ਼ੁਕਰ ਹੋਊਗੀ।
ਦੱਸ ਵੀ ਨੁਕਸ ਹੈ ਕੀ ਆ? ਨੁਕਸ ਤੈਨੂੰ ਦੱਸਣਾ ਹੀ ਨਹੀਂ ਆਉਂਦਾ। ਅਸੀਂ ਤਾਂ ਤੇਰੇ 'ਚ ਨੁਕਸ ਲੈ, ਮੈਂ ਸੌ ਨੁਕਸ ਕੱਢਦਾ ਤੇਰੇ 'ਚ, ਤੇ ਤੂੰ ਮੇਰੇ ਨੁਕਸ ਦੱਸ ਕੀ ਆ?
ਪੁੱਛਣ ਦੀ ਲੋੜ ਨਹੀਂ ਮੈਨੂੰ ਵੀ ਮੇਰੇ ਚ ਨੁਕਸ ਆ।
ਵੀ ਤੂੰ ਤਾਂ ਵਧੀਆ ਚੱਲ ਮੈਨੂੰ, ਹਾਂ ਤੂੰ ਤਾਂ ਕਰਦਾ ਵਧੀਆ ਮੇਰਾ ਤੇ ਮੈਥੋਂ ਨਹੀਂ ਹੁੰਦਾ, ਤੂੰ ਤਾਂ ਐਂ ਆਂਦੀ ਹੁੰਦੀ ਸੀ ਮੈਨੂੰ।
ਉੱਤੋਂ ਉੱਤੋਂ ਤਾਂ ਬਥੇਰਾ ਕੁਛ ਕਹਿਣਾ ਪੈਂਦਾ ਆ।
ਸ਼ਗਨ ਮੌਕੇ ਹੀ ਦੱਸ ਦਿੰਦੀ, ਉਦੋਂ ਨਾਲ ਕਾਹਤੋਂ ਬਹਿੰਦੀ ਸੀ? ਨਾਲ ਹੱਥ ਕਾ ਫੜ ਕੇ ਉਦੋਂ ਕਾਹਤੋਂ ਬਹਿੰਦੀ ਸੀ?
ਕਿਸੇ ਵੀ ਫੋਟੋ 'ਚ ਵੇਖ ਲਈ, ਠੀਕ ਆ, ਉਹ 'ਚ ਮੇਰਾ ਹੱਥ ਕਦੇ ਵੀ ਤੇਰੇ ਹੱਥ ਨਾਲ ਨਹੀਂ ਫੜਿਆ ਹੋਇਆ, ਤੂੰ ਮੇਰਾ ਹੱਥ ਫੜਿਆ ਹੋਇਆ।
ਤੇ ਅੱਛਾ ਤੇਰੇ ਤੇਰੇ
ਕੱਲੇ ਬੰਦੇ ਨੇ ਕਹੀ ਸੀ ਵੀ ਮੈਂ ਤੇਰਾ ਹੱਥ ਨਹੀਂ ਫੜਿਆ, ਤੂੰ ਹੱਥ ਫੜਿਆ ਹੋਇਆ ਮੇਰਾ ਹੱਥ।
ਤੇ- ਤੇ ਅੱਛਾ ਤੇ ਤੇਰੀ ਬੇਈਮਾਨੀ ਸੀ, ਉਦੋਂ ਵੀ ਤੇਰੇ ਮਨ 'ਚ ਇਹੀ ਚੱਲੀ ਜਾਂਦਾ ਸੀ ਵੀ ਮੈਂ ਇਹਦੇ ਨਾਲ ਨਹੀਂ ਰਹਿਣਾ?
ਮੇਰੇ ਉਦੋਂ ਦਿਮਾਗ 'ਚ ਇਹੋ ਜਿਹਾ ਕੁਛ ਨਹੀਂ ਸੀਗਾ।
ਤੇ ਫਿਰ ਤੂੰ ਹੱਥ ਨਹੀਂ ਫੜਿਆ ਸੀ, ਨਾਲੇ ਆਪ ਹੀ ਤਾਂ ਗਈ ਨਹੀਂ, ਮੈਂ ਕਿਹੜਾ ਫੜਿਆ ਸੀ?
ਮੈਂ ਆਪਦਾ ਫੋਨ ਕੱਟਣ ਲੱਗੀ ਆ, ਮੈਂ ਇੰਡੀਆ ਵਾਪਸ ਨਹੀਂ ਆਉਣਾ।
ਪੈਸੇ ਕੌਣ ਦੇਊਗਾ ਸਿਮਰਨ?
ਲੈ ਪੈਸੇ ਦੇ ਦੇ, ਮੈਂ ਤਲਾਕ ਮੈਂ ਬਣਾ ਲੈਣਾ ਜਾ ਕੇ।
ਪੈਸੇ ਤਾਂ ਦੱਸ ਦੇ ਹੁਣ, ਕੌਣ ਦੇਊਗਾ? ਦੱਸਦੀ ਨਹੀਂ ਹੁਣ।
ਕਿਉਂ ਗੱਲ ਕਰਾਈ? ਮੇਰੇ ਕੀ ਲੱਗਦੇ? ਮੈਂ ਇਹਨਾਂ ਦੇ
ਨਹੀਂ ਲੱਗਦੇ ਕਿਉਂ ਨਹੀਂ? ਨਹੀਂ ਲੱਗਦੇ ਕਿਉਂ ਨਹੀਂ ਗੇ?
ਮੇਰੇ ਨਹੀਂ ਕੁਛ ਲੱਗਦੇ ਲੁੱਗਦੇ।